ਜੀ ਵਧੀਆ ਜ਼ਮੀਨ ਸੀ, ਵਧੀਆ ਫਸਲ ਨਿਕਲਦੀ ਸੀਗੀ ਤੇ ਹੁਣ ਪਰ ਉਹ ਖਰਾਬ ਹੋਈ ਪਈ ਆ।
ਕੁਝ ਕਹਿਣਾ ਚਾਹੁੰਦੇ ਹੋ? ਬਹੁਤ ਸੰਸਥਾਵਾਂ ਨੇ, ਸਰਕਾਰ ਨੂੰ ਕੁਝ ਕਹਿਣਾ ਚਾਹੁੰਦੇ ਹੋ? ਭਾਵੁਕ ਹੋ ਰਹੇ ਹੋ ਮੈਨੂੰ ਲੱਗਦਾ।
ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਦੇ ਹਾਂ, ਪਾਣੀ ਨੂੰ ਰਿਲੀਵ ਕਰ ਦੇਣ ਜਿਹੜਾ ਉੱਥੇ ਜਿਹੜਾ ਥੋੜਾ ਬਹੁਤਾ ਹੈਗਾ ਵਾ ਪਾਣੀ, ਅੱਗੇ ਡੈਮ ਖੋਲ ਕਰ ਦੇਣ ਤੇ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਾਡੀ ਪੈਲੀ ਬੰਨਾ ਬਣਾ ਕੇ ਦਿੱਤਾ ਜਾਵੇ, ਸਾਡਾ ਖਰਚਾ ਪਾਣੀ ਚੱਲ ਜੇ ਜਿਹੜਾ ਚੱਲਦਾ, ਕਿਉਂਕਿ ਸਕੂਲ ਪਾਣੀ ਦਾ ਖਰਚਾ ਵੀ ਕੱਢਣਾ ਬੜਾ ਔਖਾ ਵਾ। ਮੇਰੀ ਦਵਾਈ ਵੀ ਚੱਲਦੀ ਬਹੁਤ, ਮਤਲਬ ਮੇਰੀ ਦਵਾਈ ਬਹੁਤ ਚੱਲਦੀ, ਮੇਰੇ ਪੀੜ ਹੁੰਦੀ ਹਨਾ, ਪਰ ਕੋਈ ਨਹੀਂ ਮਦਦ ਕਰਦਾ।
ਪਹਿਲਾਂ ਜ਼ਮੀਨ ਸੀ, ਜ਼ਮੀਨ ਦੇ ਵਿੱਚ ਟੋਏ ਪੈ ਗਏ, ਜਿਹੜੀ ਹੁਣ ਘਰ ਸੀ, ਛੱਤ ਸੀ ਰਹਿਣ ਨੂੰ, ਉਹ ਵੀ ਤਰੇੜਾਂ ਪਾਟ ਗਈਆਂ, ਉਹ ਵੀ ਖਤਰੇ ਦੇ ਵਿੱਚ।
ਉਹ ਵੀ ਖਤਰੇ ਦੇ ਵਿੱਚ, ਉਹ ਵੀ ਇੱਕ ਕਮਰਾ ਵਾ, ਉਹ ਵੀ ਖਤਰੇ ਦੇ ਵਿੱਚ, ਉਹਦੇ ਵਿੱਚ ਵੀ ਜਾਣ ਨੂੰ ਡਰ ਲੱਗਦਾ ਵਾ ਕਿ ਕਿਹੜੇ ਵੇਲੇ ਉਹ ਡਿੱਗ ਨਾ ਜਾਵੇ। ਪੋਲੀ ਪੋਲਾ ਹੋਇਆ ਪਿਆ ਸਾਰੀ ਜ਼ਮੀਨ, ਕੰਧਾਂ ਪਾਣੀ ਦੀਆਂ।
ਕੋਈ ਨਾ, ਹੌਸਲਾ ਰੱਖੋ। ਇਹ ਤਸਵੀਰ ਪੰਜਾਬ ਦੀ ਆ, ਬੜਾ ਮਨ ਭਾਵੁਕ ਵੀ ਹੁੰਦਾ। ਛੋਟੀ ਜਿਹੀ ਬੱਚੀ ਆ, ਪਿਤਾ ਦੀ ਮੌਤ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਹੋ ਗਈ, ਉਦੋਂ ਵੀ ਖੇਤ ਦੇ ਵਿੱਚ ਰੇਤਾ ਭਰ ਗਿਆ ਸੀ, ਉਹ ਉਹ ਰੇਤਾ ਵੀ ਜਿਹੜਾ ਹਾਲੇ ਤੱਕ ਨਹੀਂ ਨਿਕਲਿਆ। ਪਰ ਦੂਜੇ ਪਾਸੇ ਤਬਾਹੀ ਬਿਆਸ ਹਾਲੇ ਵੀ ਜਿਹੜਾ ਮਚਾ ਰਿਹਾ। ਇਸ ਬੇਟੀ ਨੇ ਵੀ, ਇਸ ਭੈਣ ਨੇ ਵੀ ਇੱਕ ਅਪੀਲ ਕੀਤੀ ਆ ਕਿ ਸਾਡੀ ਮਦਦ ਕੀਤੀ ਜਾਵੇ। ਪਹਿਲਾਂ ਜ਼ਮੀਨ ਦੇ ਵਿੱਚ ਰੇਤਾ ਭਰਿਆ, ਹੁਣ ਜਿਹੜੀ ਛੱਤ ਆ ਘਰ ਦੀ ਉਹ ਵੀ ਢਹਿ ਢੇਰੀ ਹੋਣ ਦੇ ਕੰਢੇ ਆ, ਤਰੇੜਾਂ ਉਸ ਦੇ ਵਿੱਚ ਪੈ ਗਈਆਂ ਨੇ।